ਹੈਲੋ ਸਟੂਡੈਂਟ, ਮੈਂ ਕੁਲਵਿੰਦਰ ਸਿੰਘ ਤੁਹਾਡਾ ਦੁਬਾਰਾ ਸਵਾਗਤ ਕਰਦਾ Balaji Education Point ਦੇ ਅਫੀਸ਼ੀਅਲ ਚੈਨਲ ਤੇ। ਠੀਕ, ਜਿੱਦਾਂ ਕਿ ਤੁਹਾਨੂੰ ਪਤਾ ਹੈ ਵੀ ਆਪਣੀ ਜਿਹੜੀ ਸੀਰੀਜ਼ ਆਪਾਂ ਸ਼ੁਰੂ ਕੀਤੀ ਹੋਈ ਆ ਪੰਜਾਬੀ ਲਾਜ਼ਮੀ ਪੇਪਰ ਬੀ, ਜਿਹਦੇ ਵਿੱਚ ਇੰਗਲਿਸ਼ ਤੋਂ ਪੰਜਾਬੀ ਸ਼ਬਦਾਂ ਦਾ ਜਿਹੜਾ ਅਨੁਵਾਦ ਨਾਲ ਸੰਬੰਧਿਤ ਆਪਾਂ ਪ੍ਰਸ਼ਨ ਉੱਤਰ ਲੈ ਕੇ ਆਏ ਹਾਂ, ਤੇ ਇਹ ਕਲਾਸ ਤੁਹਾਡੇ ਲਈ ਬਹੁਤ ਖਾਸ ਹੈ। ਠੀਕ ਹੈ, ਕਿਉਂਕਿ ਹਰ ਪੇਪਰ ਦੇ ਵਿੱਚ ਤੁਹਾਨੂੰ ਇਦਾਂ ਦੇ ਸ਼ਬਦ ਪੱਕੇ ਨੇ ਵੀ ਆਉਂਦੇ ਹੀ ਆਉਂਦੇ ਨੇ ਤੇ ਬੀ ਪੇਪਰ ਦੇ ਵਿੱਚ ਆਉਂਦੇ ਨੇ। ਠੀਕ ਹੈ, ਬੀ ਪੇਪਰ ਯਾਨੀ ਕਿ ਜਿਹਦੇ ਵਿੱਚ ਤੁਹਾਡੀ ਮੈਟਸ ਆਉਂਦੀ ਹੈ, ਜਿਹਦੇ ਵਿੱਚ ਤੁਹਾਨੂੰ, ਠੀਕ ਹੈ, ਜੋਬ ਮਿਲਣੀ ਹੈ ਜਿਹਦੇ ਅਕੋਰਡਿੰਗ ਉਹ ਵਾਲੇ। ਠੀਕ, ਹਾਂਜੀ, ਤਾਂ ਆਪਾਂ ਕੀ ਕਰ ਰਹੇ ਹਾਂ, ਕਿਹੜੀ ਸੀਰੀਜ਼ ਚੱਲ ਰਹੀ ਸੀ ਆਪਣੀ? ਅੰਗਰੇਜ਼ੀ ਸ਼ਬਦਾਂ ਦਾ ਪੰਜਾਬੀ ਵਿੱਚ ਸ਼ੁੱਧ ਰੂਪ। ਹਾਂਜੀ, ਅੰਗਰੇਜ਼ੀ ਸ਼ਬਦਾਂ ਦਾ ਕੀ ਸੀ ਪੰਜਾਬੀ ਦੇ ਵਿੱਚ ਬਿਲਕੁਲ ਸ਼ੁੱਧ ਰੂਪ ਆਪਾਂ ਜਿਹੜਾ ਕਰ ਰਹੇ ਹਾਂ। ਠੀਕ, ਕਾਫੀ ਸ਼ਬਦ ਹੋ ਗਏ, ਕੁਝ ਹੋਰ ਤੁਹਾਡੇ ਲਈ। ਠੀਕ ਹੈ, ਜਿਵੇਂ ਪੈਕਟ, ਟ੍ਰੀਟੀ ਕੀ ਹੁੰਦਾ? ਸੰਧੀ ਹੁੰਦੀ ਆ, ਸਮਝੌਤਾ ਹੁੰਦਾ। ਠੀਕ ਹੈ, ਜਦੋਂ ਦੋ ਜਾਣਿਆਂ ਦੇ ਵਿੱਚ ਵਿਵਾਦ ਚੱਲ ਰਿਹਾ ਹੋਵੇ, ਦੋਵਾਂ ਦੇ ਵਿੱਚ ਇਕੱਠਾ ਇੱਕੋ ਮਤ ਹੋ ਜੇ, ਇੱਕੋ ਸੰਧੀ ਹੋ ਜੇ, ਠੀਕ ਹੈ, ਤਾਂ ਉਹਨੂੰ ਕਿਹਾ ਜਾਂਦਾ ਸਮਝੌਤਾ, ਟ੍ਰੀਟੀ। ਠੀਕ, ਉਸ ਤੋਂ ਬਾਅਦ ਪੈਨਿਕ ਮਤਲਬ ਦਹਿਸ਼ਤ, ਭੈ, ਡਰ। ਠੀਕ ਹੈ, ਇਹ ਹੁੰਦਾ ਪੈਨਿਕ। ਉਸ ਤੋਂ ਬਾਅਦ ਪੈਸ਼ਨੇਟ, ਭਾਵੁਕ, ਜਿਹੜੇ ਬੱਚੇ ਭਾਵੁਕ ਹੋ ਜਾਣ, ਚਾਹੇ ਉਹ ਇਨਸਾਨ ਹੈ, ਬੱਚਾ, ਠੀਕ ਹੈ, ਭਾਵੁਕ ਹੋਣਾ। ਉਸ ਤੋਂ ਬਾਅਦ ਪਰਸੈਪਸ਼ਨ, ਠੀਕ ਹੈ, ਧਾਰਨਾ। ਧਾਰਨਾ ਜਿੱਦਾਂ ਹੁੰਦੀ ਹੈ ਵੀ ਆਪਾਂ ਕਿਹੜੀ ਧਾਰਨਾ ਦੇ ਰਹੇ ਹਾਂ, ਠੀਕ ਹੈ, ਕਿਸੇ ਚੀਜ਼ ਦੀ ਦੇਣੀ ਹੁੰਦਾ ਧਾਰਨਾ। ਉਸ ਤੋਂ ਬਾਅਦ ਪਰਸਨਲ ਫਾਈਲ, ਨਿੱਜੀ ਮਿਸਲ, ਤੁਹਾਡੀ ਜਿਹੜੀ ਪਰਸਨਲ ਫਾਈਲ ਹੁੰਦੀ ਹੈ ਜਿਹਦੇ ਵਿੱਚ ਤੁਸੀਂ ਆਪਣਾ ਪਰਸਨਲ ਡਾਟਾ ਰੱਖਦੇ ਹੋ, ਠੀਕ ਹੈ, ਉਸਨੂੰ ਕੀ ਕਿਹਾ ਜਾਂਦਾ ਪੰਜਾਬੀ ਦੇ ਵਿੱਚ? ਨਿੱਜੀ ਮਿਸਲ। ਤਾਂ ਇੱਕ ਵਾਰ ਪੇਪਰ ਦੇ ਵਿੱਚ ਇਕੱਲਾ ਫਾਈਲ ਸ਼ਬਦ ਪੁੱਛ ਲੈਂਦੇ ਨੇ ਵੀ ਕੀ ਹੁੰਦਾ, ਤਾਂ ਫਾਈਲ ਹੁੰਦਾ ਮਿਸਲ। ਠੀਕ, ਅਗਲਾ ਪਲੇਟਿਊ, ਠੀਕ ਹੈ, ਪਲੇਟ ਮਤਲਬ ਪਠਾਰ, ਜਿਵੇਂ ਪਰਬਤ, ਪਠਾਰ, ਮੈਦਾਨ, ਤਾਂ ਉਹਨਾਂ ਦੇ ਵਿੱਚੋਂ ਇਹ ਕੀ ਹੈ? ਪਠਾਰ ਹੈ। ਠੀਕ, ਪੋਸਟ ਅਸਾਮੀ, ਠੀਕ ਹੈ, ਪੋਸਟ ਕੀ ਹੁੰਦੀ ਹੈ ਪੰਜਾਬੀ ਦੇ ਵਿੱਚ? ਆਪਾਂ ਇਸ ਨੂੰ ਕਹਿ ਦਿੰਦੇ ਹਾਂ ਅਸਾਮੀ। ਜਿਵੇਂ ਤੁਹਾਡੀਆਂ ਪੋਸਟਾਂ ਨਿਕਲਦੀਆਂ ਨੇ, ਅਸਾਮੀਆਂ ਨਿਕਲਦੀਆਂ ਨੇ, ਤੇ ਜਿਹੜੇ ਆਪਾਂ ਇਹ ਟੌਪਿਕ ਕਰ ਰਹੇ ਹਾਂ ਉਹ ਤੁਹਾਡੀਆਂ ਪੋਸਟਾਂ ਦੇ ਵਿੱਚ, ਅਸਾਮੀਆਂ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਪ੍ਰਸ਼ਨ ਆਉਂਦੇ ਨੇ ਜਿਨ੍ਹਾਂ ਦਾ ਤੁਸੀਂ ਇੰਗਲਿਸ਼ ਤੋਂ ਪੰਜਾਬੀ ਦੇ ਵਿੱਚ ਅਨੁਵਾਦ ਕਰਨਾ ਹੁੰਦਾ। ਠੀਕ, ਪ੍ਰੀਐਮਬਲ, ਪ੍ਰੀਐਮਬਲ ਹੁੰਦੀ ਆ ਪ੍ਰਸਤਾਵਨਾ। ਠੀਕ ਹੈ, ਜਿਸ ਤਰ੍ਹਾਂ ਆਪਣੇ ਸੰਵਿਧਾਨ ਦੇ ਵਿੱਚ ਦਿੱਤੀ ਹੋਈ ਹੈ ਪ੍ਰਸਤਾਵਨਾ, ਠੀਕ, ਉਹਨੂੰ ਕੀ ਕਹਿੰਦੇ ਆ ਇੰਗਲਿਸ਼ ਦੇ ਵਿੱਚ? ਪ੍ਰੀਐਮਬਲ। ਉਸ ਤੋਂ ਬਾਅਦ ਪ੍ਰਿੰਸੀਪਲ ਮੂਲ ਸਿਧਾਂਤ, ਠੀਕ ਹੈ। ਪ੍ਰਿੰਸੀਪਲ ਹੁੰਦੇ ਆ ਤੁਹਾਡੇ ਮੂਲ ਸਿਧਾਂਤ ਜਿਹੜੇ ਹੋਣਗੇ, ਉਹਨਾਂ ਨੂੰ ਕੀ ਕਹਾਂਗੇ ਆਪਾਂ ਇੰਗਲਿਸ਼ ਦੇ ਵਿੱਚ? ਪ੍ਰਿੰਸੀਪਲ, ਠੀਕ। ਪ੍ਰਪੋਜ਼ਰ ਮਤਲਬ, ਪ੍ਰਪੋਜ਼ਰ ਮਤਲਬ ਪ੍ਰਸਤਾਵਕ, ਠੀਕ ਹੈ। ਕੋਈ ਪ੍ਰਪੋਜ਼ਰ ਦੇਣਾ, ਪ੍ਰਸਤਾਵ ਦੇਣਾ। ਅਗਲਾ ਪਬਲਿਕ ਵਰਕਸ ਡਿਪਾਰਟਮੈਂਟ, ਠੀਕ। ਪਬਲਿਕ ਵਰਕਸ ਡਿਪਾਰਟਮੈਂਟ ਲੋਕ ਨਿਰਮਾਣ ਵਿਭਾਗ, ਠੀਕ, ਜਿਹਨੂੰ ਅਸੀਂ ਪੀ ਡਬਲਯੂ ਡੀ ਸ਼ਾਰਟ ਦੇ ਵਿੱਚ ਵੀ ਲਿਖ ਦਿੰਦੇ ਆ, ਤੇ ਕਈ ਵਾਰ ਤੁਹਾਨੂੰ ਇਸ ਤਰ੍ਹਾਂ ਲਿਖ ਕੇ ਕਿ ਫੁੱਲ ਫਾਰਮ ਵੀ ਪੁੱਛ ਲੈਣਗੇ। ਪਬਲਿਕ ਵਰਕਸ ਡਿਪਾਰਟਮੈਂਟ ਲੋਕ ਨਿਰਮਾਣ ਵਿਭਾਗ ਹੁੰਦਾ ਹੈ, ਠੀਕ। ਉਸ ਤੋਂ ਬਾਅਦ ਅਗਲਾ ਇੱਕ ਸੌ ਬਾਹਠ ਤੇ ਆਪਾਂ ਪਹੁੰਚ ਚੁੱਕੇ ਹਾਂ, ਇਸ ਤੋਂ ਪਹਿਲਾਂ ਇੱਕ ਸੌ ਇਕਾਹਠ ਕਰ ਚੁੱਕੇ ਹਾਂ, ਠੀਕ। ਰਿਫਾਰਮ ਸੁਧਾਰ ਕਰਨਾ, ਠੀਕ। ਰਿਫਿਊਜ਼ ਇਨਕਾਰ ਕਰਨਾ, ਠੀਕ। ਰਿਫਿਊਜ਼ ਮਤਲਬ ਇਨਕਾਰ ਕਰ ਦਿੰਦੇ ਆ ਜਿਹਦੇ, ਠੀਕ। ਉਸ ਤੋਂ ਬਾਅਦ ਰੀਆਰਗੇਨਾਈਜੇਸ਼ਨ, ਰੀਆਰਗੇਨਾਈਜੇਸ਼ਨ ਹੁੰਦਾ ਹੈ ਪੁਨਰਗਠਨ, ਠੀਕ ਹੈ। ਰੀਆਰਗੇਨਾਈਜੇਸ਼ਨ ਕਰਨਾ, ਪੁਨਰਗਠਨ ਕਰਨਾ, ਦੁਬਾਰਾ ਸ਼ੁਰੂ ਤੋਂ ਸਾਰਿਆਂ ਨੂੰ ਇਕੱਠਾ ਕਰਨਾ, ਪੁਨਰ। ਰਿਜ਼ਰਵ ਮਤਲਬ ਰਾਖਵੀਂ, ਰਿਜ਼ਰਵ ਹੁੰਦਾ ਰਾਖਵੀਂ, ਜਿੱਦਾਂ ਤੁਹਾਡੀਆਂ ਪੋਸਟਾਂ ਹੁੰਦੀਆਂ ਨੇ ਉਹਦੇ ਵਿੱਚ ਕੁਝ ਕੁ ਅਸਾਮੀਆਂ, ਕੁਝ ਕੁ ਪੋਸਟ ਦੇ ਲਈ ਰਾਖਵਾਂਕਰਨ ਹੁੰਦਾ, ਠੀਕ ਹੈ। ਉਹਨਾਂ ਨੂੰ ਅਸੀਂ ਕੀ ਬੋਲਾਂਗੇ? ਰਿਜ਼ਰਵ ਪੋਸਟ, ਰਾਖਵੀਆਂ ਪੋਸਟਾਂ, ਓਕੇ, ਠੀਕ। ਅੱਗੇ ਰੈਵਨਿਊ ਆਮਦਨੀ, ਰਿਵਿਊ ਨਜ਼ਰਸਾਨੀ ਵੀ ਕਿਹਾ ਜਾਂਦਾ ਹੈ, ਸਮੀਖਿਆ ਵੀ ਕਿਹਾ ਜਾਂਦਾ ਹੈ, ਰਿਵਿਊ, ਠੀਕ। ਰਫ ਸੱਤ, ਸੰਤ ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਸੰਤ ਬੋਲਾਂਗੇ, ਸੰਤ, ਠੀਕ ਹੈ। ਸਿਗਨੇਚਰ ਮਤਲਬ ਤੁਹਾਡੇ ਹਸਤਾਖਰ, ਹਸਤਾਖਰ ਮਤਲਬ ਸਿਗਨੇਚਰ ਜਿਹੜੇ ਤੁਸੀਂ ਆਪਣੇ ਸਾਈਨ ਕਰਦੇ ਹੋ, ਠੀਕ। ਤਾਂ ਇਸ ਤਰ੍ਹਾਂ ਆਪਣੀ ਜਿਹੜੀ ਸੀਰੀਜ਼ ਚੱਲਦੀ ਆ ਰਹੀ ਹੈ ਤੇ ਅੱਜ ਤੱਕ ਤੁਹਾਡੇ ਜਿਹੜੇ ਹੁਣ ਤੱਕ ਜਿੰਨੀਆਂ ਕਲਾਸਿਸ ਹੋ ਗਈਆਂ ਇੱਕ ਸੌ ਸੱਤਰ ਦੇ ਕਰੀਬ ਆਪਾਂ ਇਹ ਇੰਗਲਿਸ਼ ਟੂ ਪੰਜਾਬੀ ਦੇ ਸ਼ਬਦ ਕਰ ਚੁੱਕੇ ਹਾਂ, ਠੀਕ। ਤੇ ਇਹ ਸ਼ਬਦ ਬਾਰ-ਬਾਰ ਰਿਪੀਟ ਹੁੰਦੇ ਨੇ ਪੇਪਰਾਂ ਦੇ ਵਿੱਚ, ਤੁਸੀਂ ਇਹਨਾਂ ਨੂੰ ਬਸ ਥੋੜ੍ਹੇ ਥੋੜ੍ਹੇ ਕਰਕੇ ਜਿੱਦਾਂ ਅਸੀਂ ਕਲਾਸ ਪਾਉਂਦੇ ਹਾਂ ਉਸ ਤਰ੍ਹਾਂ ਆਪਣਾ ਥੋੜ੍ਹਾ ਥੋੜ੍ਹਾ ਕਰਕੇ ਯਾਦ ਕਰਦੇ ਰਹੋ, ਖਾਸ ਸਪੈਲਿੰਗ ਵੀ ਇੰਗਲਿਸ਼ ਦੇ ਤੇ ਪੰਜਾਬੀ ਦੇ ਵਿੱਚ ਸ਼ੁੱਧ, ਠੀਕ ਹੈ, ਸ਼ਬਦ ਵੀ ਇਹਦੇ ਯਾਦ ਕਰਨੇ ਨੇ। ਇਸ ਤਰ੍ਹਾਂ ਦੀ ਹੋਰ ਵੀਡੀਓਜ਼ ਲੈ ਕੇ ਤੁਹਾਨੂੰ ਫਿਰ ਮਿਲਾਂਗੇ। ਉਦੋਂ ਤੱਕ ਤੁਸੀਂ ਸਾਡੀਆਂ ਪਿਛਲੀ ਵੀਡੀਓ ਤੇ ਅੱਜ ਵਾਲੀ ਵੀਡੀਓ ਨੂੰ, ਠੀਕ ਹੈ, ਆਪਣਾ ਪੜ੍ਹੋ, ਨੋਟਸ ਬਣਾਓ ਤੇ ਆਪਣੇ ਪੇਪਰਾਂ ਦੀ ਤਿਆਰੀ ਕਰਦੇ ਰਹੋ। ਮਿਲਾਂਗੇ ਫਿਰ ਅਗਲੀ ਕਲਾਸ 'ਚ, ਉਦੋਂ ਤੱਕ ਸਾਰਿਆਂ ਦਾ ਧੰਨਵਾਦ, ਠੀਕ।